ਇਸ ਟਿੱਲੇ ਤੇ ਝੰਡਾ ਚੜਾਉਣ ਨਾਲ ਕਹਿੰਦੇ ਹਰ ਇੱਕ ਦੀ ਜਿਹੜੀ ਸੁੱਖ ਪੂਰੀ ਹੋ ਜਾਂਦੀ ਹੈ, ਜੇ ਕਿਸੇ ਨੂੰ ਕੋਈ ਰੋਗ ਹੈ ਉਹ ਰੋਗ ਠੀਕ ਹੋ ਜਾਂਦਾ ਹੈ ਨਾ। ਤਾਂ ਦੋਸਤੋ ਲੋਕ ਦੂਰੋਂ ਦੂਰੋਂ ਆਉਂਦੇ ਆ ਇੱਥੇ ਝੰਡਾ ਚੜਾਉਣ। ਇੱਕ ਉੱਚੀ ਜਗ੍ਹਾ ਤੇ ਜਿਹੜਾ ਇਹ ਟਿੱਲਾ ਬਣਿਆ ਹੋਇਆ ਹੈਗਾ ਤੇ ਆਹ ਝੰਡੇ ਵੇਖ ਲਓ ਤੁਸੀਂ ਵੀ ਕਿੰਨੇ ਸਾਰੇ ਲੱਗੇ ਹੋਏ ਆ। ਤੇ ਇਹ ਡੇਰੇ ਦੀ ਗੱਲ ਕਰੀਏ, ਬਾਬੇ ਗੈਬਨਾਥ ਦਾ ਜਿਹੜਾ dera ਹੈਗਾ, ਇਹ ਬਹੁਤ ਪੁਰਾਣਾ ਜਿਹੜਾ dera, ਇੱਥੇ ਗੈਬਨਾਥ ਦੀ ਜਿਹੜੀ ਬਰਸੀ ਮਨਾਈ ਜਾਂਦੀ ਹੈਗੀ। ਪਿੰਡ ਛਾੜ ਹੈ ਨਾ, ਤਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ। ਤੇ ਆਹ ਝੰਡੇ ਵੇਖ ਲਓ ਤੁਸੀਂ। ਤੇ ਇੱਥੇ ਇੱਕ ਜਿਹੜੇ ਡਗੇ ਨੇ, ਕਹਿੰਦੇ ਜੇ ਉਹ ਵਜਾਈਏ ਤਾਂ ਜਿਹੜੇ ਦੁੱਖ ਦੂਰ ਉਹ ਦੂਰ ਹੋ ਜਾਂਦੇ ਨੇ, ਵੀ ਲੋਕਾਂ ਦਾ ਮੰਨਣਾ ਜਿਹੜੇ ਇੱਥੋਂ ਦੇ ਲੋਕਾਂ ਦੀ ਸ਼ਰਧਾ ਹੈਗੀ, ਕਿਉਂਕਿ dera ਜਿਹੜਾ ਬਹੁਤ ਜ਼ਿਆਦਾ ਪੁਰਾਣਾ ਬਣਿਆ ਹੋਇਆ। ਤੇ ਆ ਜਿਹੜਾ ਤੁਸੀਂ ਟਿੱਲਾ ਵੇਖ ਰਹੇ ਹੋ, ਸਾਰੇ ਪਾਸੇ ਵੇਖ ਲਓ ਵੀ ਝੰਡਿਆਂ ਨਾਲ ਭਰਿਆ ਪਿਆ ਹੈ ਨਾ। ਤਾਂ ਲੋਕ ਜੇ ਕੋਈ ਗੱਲ ਹੋਊਗੀ ਤਾਂ ਤਾਂ ਹੀ ਲੋਕ ਚੜਾ ਕੇ ਜਾਂਦੇ ਆ ਤੇ ਥੱਲੋਂ ਮਿੱਟੀ ਲੈ ਕੇ ਆਉਂਦੇ ਆ ਤੇ ਇਸ ਜਗ੍ਹਾ ਤੇ ਜਿਹੜੀ ਮਿੱਟੀ ਵੀ ਚੜਾਉਂਦੇ ਆ। ਤੁਸੀਂ ਲਿਫਾਫੇ ਵੇਖ ਲਓ ਵਿੱਚ ਵਿੱਚ ਜਿਹੜੇ ਲੱਗੇ ਹੋਏ ਆ ਹਨਾ, ਟੰਗੇ ਹੋਏ ਆ। ਤੇ ਬਾਕੀ ਜਿਹੜੇ ਝੰਡੇ ਵੇਖ ਲਓ ਤੁਸੀਂ ਵੀ, ਬਹੁਤ ਸਾਰੇ ਲੋਕ ਜਿਹੜੇ ਝੰਡੇ ਚੜਾ ਕੇ ਜਾਂਦੇ ਆ। ਤਾਂ ਦੋਸਤੋ ਕਾਫੀ ਲੋਕਾਂ ਦੀ ਜਿਹੜੀ ਸ਼ਰਧਾ ਬਣੀ ਹੋਈ ਆ, ਹਰੇਕ ਬੰਦੇ ਦੀ ਆਪਣੀ ਸ਼ਰਧਾ ਹੁੰਦੀ ਆ ਨਾ, ਕੋਈ ਪਖੰਡ ਸਮਝਦਾ, ਕੋਈ ਸੱਚ ਸਮਝਦਾ। ਗੱਲ ਹਰੇਕ ਬੰਦੇ ਦੀ ਜਿਹੜੀ ਸ਼ਰਧਾ ਤੇ ਟਿਕੀ ਹੁੰਦੀ ਆ ਵੀ ਇਹ ਨਾ ਉਹਦੀ ਸ਼ਰਧਾ ਕੀ ਹੈਗੀ। ਕਹਿੰਦੇ ਧੰਨੇ ਭਗਤ ਨੇ ਹੀ ਪੱਥਰ ਚੋਂ ਰੱਬ ਪੈਦਾ ਕਰ ਲਿਆ ਸੀ, ਇੱਕ ਸ਼ਰਧਾ ਸੀ ਉਹਦੇ ਵਿੱਚ। ਤਾਂ ਦੋਸਤੋ ਇਸੇ ਤਰੀਕੇ ਨਾਲ ਜਿਹੜਾ ਇਸ ਜਗ੍ਹਾ ਤੇ ਲੋਕ ਆਉਂਦੇ ਆ, ਲੋਕਾਂ ਦਾ ਮੰਨਣਾ ਹੋ ਸਕਦਾ ਕਿਸੇ ਨੂੰ ਕੋਈ ਫਰਕ ਪਿਆ ਹੋਵੇ ਹਨਾ, ਕਿਸੇ ਦੀ ਜਿਹੜੀ ਮਨ ਦੀ ਮੁਰਾਦ ਹੈ ਉਹ ਪੂਰੀ ਹੋਈ ਹੋਵੇ, ਤਾਂ ਕਰਕੇ ਜਿਹੜੀ ਇਸ ਜਗ੍ਹਾ ਦੀ ਇੰਨੀ ਸ਼ਰਧਾ ਬਣੀ ਹੋਈ ਆ। ਤੇ ਬਾਕੀ ਤੁਸੀਂ ਵੇਖ ਲਓ ਵੀ ਇਸ ਟਿੱਲੇ ਤੇ ਇੰਨੇ ਜ਼ਿਆਦਾ ਝੰਡੇ ਚੜ੍ਹਦੇ ਆ ਵੀ ਗਿਣਨੇ ਜਿਹੜੇ ਬਹੁਤ ਔਖੇ ਆ। ਤਾਂ ਇਸ ਪਾਸੇ ਜਿਹੜਾ ਇਹ dera ਬਣਿਆ ਹੋਇਆ, ਤੁਸੀਂ dera ਵੇਖ ਲਓ ਬਾਬਾ ਗੈਬਨਾਥ ਦਾ, ਜਿਹੜਾ ਕਾਫੀ ਪੁਰਾਣੇ ਬਾਬਾ ਜੀ ਇੱਥੇ ਹੁੰਦੇ ਸੀ, ਉਹਦੀ ਜਿਹੜੀ ਇੱਥੇ ਬਰਸੀ ਮਨਾਈ ਜਾਂਦੀ ਆ। ਪਿੰਡ ਦਾ ਨਾਮ ਛਾੜ ਆ, ਇੱਕ ਵਾਰੀ ਫੇਰ ਦੱਸਦਾ ਨਾ, ਸੰਗਰੂਰ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ। ਕਾਫੀ ਵੱਡਾ dera ਤੇ ਇੱਥੇ ਲੋਕ ਜਿਹੜੇ ਦੂਰੋਂ ਦੂਰੋਂ ਆਉਂਦੇ ਆ ਦਰਸ਼ਨ ਕਰਨ। ਤੇ ਲੋਕਾਂ ਦਾ ਮੰਨਣਾ ਵੀ ਇੱਥੇ ਜੇ ਕੋਈ ਸਰੀਰ ਨੂੰ ਰੋਗ ਹੈ ਤਾਂ ਉਹ ਠੀਕ ਹੋ ਜਾਂਦਾ ਹੈ ਨਾ। ਜੇ ਕਿਸੇ ਕੋਲੇ ਬੱਚਾ ਨਹੀਂ ਹੁੰਦਾ ਜਾਂ ਕੋਈ ਹੋਰ ਕਮਜ਼ੋਰੀ ਹੁੰਦੀ ਹੈ, ਕੋਈ ਵੀ ਚੱਕਰ ਹੋਵੇ ਤਾਂ ਕਹਿੰਦੇ ਇੱਥੇ ਸੁੱਖ ਸੁੱਖ ਲਓ ਜਿਹੜੀ ਉਹ ਪੂਰੀ ਹੋ ਜਾਂਦੀ ਆ। ਤਾਂ ਪਹਿਲਾਂ ਇੱਥੇ ਜਿਹੜਾ ਮੱਥਾ ਟੇਕਣਾ ਪੈਂਦਾ, ਸਾਰੇ ਕਿਤੇ ਮੱਥਾ ਟੇਕ ਕੇ ਉਦੋਂ ਬਾਅਦ ਜਿਹੜਾ ਦੂਜੇ ਪਾਸੇ ਝੰਡਾ ਚੜਾਉਣਾ ਪੈਂਦਾ। ਕਹਿੰਦੇ ਸੱਤ ਵਾਰੀ ਥੱਲੋਂ ਮਿੱਟੀ ਥੱਲੋਂ ਚੱਕ ਕੇ ਉੱਪਰ ਲੈ ਕੇ ਜਾਣੀ ਪੈਂਦੀ ਆ ਤੇ ਫਿਰ ਜੇ ਕੋਈ ਵੀ ਬੰਦਾ ਸੱਚੇ ਮਨ ਨਾਲ ਸੁੱਖ ਸੁੱਖੇ ਤਾਂ ਕਹਿੰਦੇ ਉਹ ਪੂਰੀ ਹੋ ਜਾਂਦੀ ਹੈ, ਹੈਨਾ। ਤਾਂ ਦੋਸਤੋ ਇਹ ਸੱਚ ਹੈ ਕਿ ਝੂਠ ਹੈ ਹੁਣ ਉਹੀ ਲੋਕ ਜਾਣਦੇ ਨੇ ਵੀ ਜਿਨ੍ਹਾਂ ਦੀਆਂ ਜਿਹੜੀਆਂ ਸੁੱਖਾਂ ਉਹ ਪੂਰੀਆਂ ਹੋਈਆਂ ਨੇ। ਪਰ ਜੇ ਪਿੰਡ ਦੀ ਗੱਲ ਕਰੀਏ, ਪਿੰਡ ਦੇ ਲੋਕਾਂ ਦੀ ਸ਼ਰਧਾ ਬਹੁਤ ਜ਼ਿਆਦਾ ਆ ਵੀ ਇਸ ਡੇਰੇ ਦੇ ਵਿੱਚ। ਤਾਂ ਤੁਸੀਂ ਵੇਖ ਲਓ ਵੀ ਸਾਰਾ ਪਿੰਡ ਤਕਰੀਬਨ ਇੱਥੇ ਹੀ ਹੁੰਦਾ ਹੈਗਾ ਜਿੱਦੇ ਇਹ ਮੇਲਾ ਭਰਦਾ ਹੈਗਾ, ਹਨਾ। ਤਾਂ ਇਸ ਤਰੀਕੇ ਨਾਲ ਜਿਹੜੇ ਇੱਥੋਂ ਆ ਬਾਈ ਦੇਖ ਮਿੱਟੀ ਪੁੱਟ ਰਿਹਾ, ਤਾਂ ਇਸ ਤਰੀਕੇ ਨਾਲ ਇੱਥੋਂ ਜਿਹੜੀ ਮਿੱਟੀ ਪੱਟੀ ਜਾਂਦੀ ਹੈ, ਲੋਕ ਲਿਫਾਫਿਆਂ ਦੇ ਵਿੱਚ ਭਰਦੇ ਆ ਤੇ ਉਦੋਂ ਬਾਅਦ ਉਹ ਸਾਹਮਣੇ ਜਿਹੜਾ ਤੁਸੀਂ ਟਿੱਲਾ ਵੇਖ ਰਹੇ ਹੋ, ਉਸ ਜਗ੍ਹਾ ਤੇ ਜਿਹੜਾ ਉਹ ਮਿੱਟੀ ਲਿਜਾਈ ਜਾਂਦੀ ਆ। ਤਾਂ ਤਕਰੀਬਨ ਸੱਤ ਵਾਰ ਐਵੇਂ ਕਰਨਾ ਪੈਂਦਾ, ਉਤਰਨਾ ਚੜ੍ਹਨਾ ਪੈਂਦਾ ਨਾ, ਫਿਰ ਵੀ ਕਹਿੰਦੇ ਵੀ ਜੋ ਵੀ ਬੰਦੇ ਨੂੰ ਆ ਸੁੱਖ ਸੁੱਖ ਦਾ ਉਹ ਮਤਲਬ ਪੂਰੀ ਹੋ ਜਾਂਦੀ ਆ। ਤਾਂ ਇਸ ਤਰੀਕੇ ਨਾਲ ਜਿਹੜਾ ਇਸ ਡੇਰੇ ਦਾ ਆਪਾਂ ਇਤਿਹਾਸ ਕਹਿ ਦਈਏ ਵੀ dera ਜਿਹੜਾ ਬਹੁਤ ਜ਼ਿਆਦਾ ਪੁਰਾਣਾ ਬਣਿਆ ਹੋਇਆ ਹੈਗਾ। ਬੜੇ ਲੋਕ ਕਮੈਂਟਾਂ ਦੇ ਵਿੱਚ ਕਹਿੰਦੇ ਆ ਵੀ ਇਹ ਝੂਠ ਹੈ, ਐਵੇਂ ਹੁੰਦਾ ਨਹੀਂ ਹੈਗਾ ਜਾਂ ਇਹ ਪਖੰਡ ਹੈ ਨਾ। ਤਾਂ ਦੋਸਤੋ ਹਰੇਕ ਬੰਦੇ ਦੀ ਆਪਦੀ ਸ਼ਰਧਾ ਜੁੜੀ ਹੁੰਦੀ ਆ।
ਕਿਸੇ ਦਾ ਮੰਨਣਾ ਹੁੰਦਾ, ਕੋਈ ਨਹੀਂ ਮੰਨਦਾ, ਹੈ ਨਾ, ਚਲੋ ਆਪਣੀ ਆਪਣੀ ਹੈ, ਪਰ ਜੇ ਆਪਾਂ ਕਿਸੇ ਦੇ ਖਿਲਾਫ ਬੋਲ ਕੇ ਪਾਵਾਂਗੇ ਤਾਂ ਹਰੇਕ ਦੇ ਜਿਹੜੀ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ। ਤਾਂ ਇਹ ਇਸ ਜਗ੍ਹਾ ਤੇ ਆ ਡਗੇ ਬਣੇ ਹੋਏ ਨੇ, ਤੁਸੀਂ ਵੇਖ ਲਓ ਜਿਹੜਾ ਲੋਕ ਵਜਾ ਕੇ ਜਾਂਦੇ ਆ। ਤਾਂ ਇੱਥੇ ਵੀ ਇੱਕ ਰਿਵਾਜ ਬਣਿਆ ਹੋਇਆ ਹੈ ਨਾ ਵੀ ਜੋ ਵੀ ਆਉਂਦਾ ਤਾਂ ਮੱਥਾ ਟੇਕ ਕੇ ਜਿਹੜਾ ਇਹ ਡਗੇ ਨੇ ਜਿਹੜੇ ਬਣੇ ਹੋਏ ਨੇ, ਤਾਂ ਇਹਨਾਂ ਨੂੰ ਜਿਹੜਾ ਲੋਕ ਵਜਾਉਂਦੇ ਹੀ ਵਜਾਉਂਦੇ ਨੇ। ਆਹ ਵੇਖ ਲਓ, ਹਰੇਕ ਤਰੀਕੇ ਨਾਲ ਜਿਹੜਾ ਆਪਾਂ ਕਹਿੰਦੇ ਵੀ ਹਰੇਕ ਬੰਦਾ ਜਿਹੜਾ ਡੰਡੇ ਮਾਰ ਕੇ ਜਾਂਦਾ। ਤੇ ਆਹ ਇੱਕ ਜਿਹੜੀ ਸਮਾਧ ਕਹਿੰਦੀ ਵੀ ਇੱਕ ਸਮਾਧ ਜਿਹੜੀ ਬਾਬੇ ਦੀ ਆ ਬਣੀ ਹੋਈ ਆ। ਤਾਂ ਕਾਫੀ ਪੁਰਾਣਾ ਇਤਿਹਾਸ ਆ ਕੁੱਲ ਮਿਲਾ ਕੇ ਡੇਰੇ ਦੀ ਜਿਹੜਾ ਆਪਾਂ ਗੱਲ ਕਰੀਏ। ਤੇ ਆਜੋ ਹੁਣ ਬਾਬਾ ਜਿਹੜਾ ਇੱਥੇ ਇਸ ਵੇਲੇ ਮੌਜੂਦ ਨੇ ਬਾਬਾ ਜੀ, ਉਹਨਾਂ ਨਾਲ ਮੁਲਾਕਾਤ ਕਰਾਉਂਦੇ ਆ। ਤੇ ਆਹ ਬਾਬਾ ਜੀ ਜਿਹੜੇ ਇਸ ਵੇਲੇ ਇੱਥੇ ਮੌਜੂਦ ਨੇ, ਉਹ ਪੁਰਾਣੇ ਬਾਬੇ ਦੀ ਜਿਹੜੀ ਉੱਥੇ ਸਮਾਧ ਤਸਵੀਰ ਬਣੀ ਹੋਈ ਆ। ਤੇ ਇੱਥੋਂ ਆਪਾਂ ਵੇਖੀਏ ਸਾਰੇ ਪਿੰਡ ਦਾ ਮਾਹੌਲ ਤੁਸੀਂ ਵੇਖ ਸਕਦੇ ਹੋ। ਇੱਕ ਬਹੁਤ ਸੋਹਣਾ ਪਿੰਡ ਹੈ, ਜੇ ਦੇਖੀਏ ਨਾ ਤਾਂ ਪਿੰਡ ਬਹੁਤ ਘੈਂਟ ਬਣਿਆ ਹੋਇਆ। ਛਾੜ ਪਿੰਡ ਸੰਗਰੂਰ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਹੈਗਾ। ਤਾਂ ਸੱਥਾਂ ਦੇ ਵਿੱਚ ਵੀ ਤੁਹਾਨੂੰ ਜਿਹੜਾ ਆਰਓ ਪਾਣੀ ਮਿਲੂਗਾ, ਇੰਨਾ ਜ਼ਿਆਦਾ ਵਧੀਆ ਪਿੰਡ ਹੈਗਾ। ਤੇ ਬਾਕੀ ਤੁਸੀਂ ਵੇਖ ਲਓ ਵੀ ਇਸ ਜਗ੍ਹਾ ਨਾਲ ਲੋਕਾਂ ਦੀ ਕਾਫੀ ਸ਼ਰਧਾ ਜੁੜੀ ਹੋਈ ਆ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।